ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ETT 2364 ਤੇ 5994 ਭਰਤੀਆਂ ਪੂਰੀਆਂ ਕਰਨ ਦੇ ਪ੍ਰੋਸੈਸ ਵਿੱਚ ਹੋਈ ਪ੍ਰੋਗਰੈਸ ਤੇ ਗੰਭੀਰਪੁਰ ਵਿਖੇ ਸਾਂਝੇ ਮੋਰਚੇ ਦੇ ਪ੍ਰੋਟੈਸਟ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। EWS category ਦੀ ਵਰਟੀਕਲ ਰਿਜ਼ਰਵੇਸ਼ਨ ਦੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚੋਂ ਆਏ ਫੈਸਲੇ ਤੋਂ ਬਾਅਦ ਜੋ ਸਰਕਾਰ ਵੱਲੋਂ ਨਵਾਂ ਕਾਨੂੰਨ ਬਣਾ ਕੇ ਪਰਸੋਨਲ ਵਿਭਾਗ, ਐਜੂਕੇਸ਼ਨ ਮਿਨਿਸਟਰ, ਐਜੂਕੇਸ਼ਨ ਸੈਕਟਰੀ ਤੋਂ ਫਾਈਲ ਪਾਸ ਕਰਾ ਕੇ DPI ਦਫ਼ਤਰ ਪਹੁੰਚਾਉਣ ਦਾ ਮੁੱਦਾ ਉੱਠਿਆ ਸੀ, ਉਹ ਮਸਲਾ ਹੁਣ ਲਗਭਗ ਪੂਰਾ ਹੋਣ ਕਿਨਾਰੇ ਪਹੁੰਚ ਗਿਆ ਹੈ। ਤੁਹਾਨੂੰ ਯਾਦ ਹੋਵੇਗਾ ਕਿ 3 ਦਸੰਬਰ ਨੂੰ ਸੰਗਰੂਰ ਵਿਖੇ ਵੇਰਕਾ ਪਲਾਂਟ ਦੇ ਨੇੜੇ ETT 2364 ਤੇ ETT 5994 ਦੇ ਸਾਂਝੇ ਮੋਰਚੇ ਵੱਲੋਂ ਕਾਲ ਕੀਤੇ ਪ੍ਰੋਟੈਸਟ ਵਿੱਚ ਉਮੀਦ ਤੋਂ ਵੀ ਵੱਡੀ ਗਿਣਤੀ ਵਿੱਚ ਕੇਡਰ ਦੇ ਕੈਂਡੀਡੇਟਸ ਨੇ ਬਹੁਤ ਹੀ ਜ਼ੋਰਦਾਰ ਮੁਜ਼ਾਹਰਾ ਕੀਤਾ ਸੀ ਤੇ ਭਾਗ ਲਿਆ ਸੀ। ਇਹਦੇ ਸਿੱਟੇ ਵਜੋਂ ਸਰਕਾਰ ਨੇ ਸਾਰੇ ਹੀ ਸੰਬੰਧਿਤ ਕੈਟਾਗਰੀਆਂ ਦੀ ਮੀਟਿੰਗ ਅਚਨਚੇਤ ਰੱਖ ਕੇ ਫਾਈਲ ਸਿਰਫ 3-4 ਦਿਨਾਂ ਵਿੱਚ ਪਾਸ ਕਰਾਉਣ ਦਾ ਵਾਅਦਾ ਕੀਤਾ ਸੀ। ਪਰੰਤੂ ਸਾਂਝੇ ਮੋਰਚੇ ਨੂੰ ਖਦਸ਼ਾ ਸੀ ਕਿ ਸਰਕਾਰ EWS category ਸੰਬੰਧੀ ਫਾਈਲ ਨੂੰ ਵੱਖ-ਵੱਖ ਵਿਭਾਗਾਂ ਤੋਂ ਪਾਸ ਕਰਾਉਣ ਲਈ ਕਿਤੇ ਬਹੁਤ ਲੰਬਾ ਸਮਾਂ ਹੀ ਨਾ ਲੈ ਜਾਵੇ। ਇਸ ਲਈ ਉਹਨਾਂ ਨੇ ਇੱਕਦਮ ਇੱਕ ਹੋਰ ਐਕਸ਼ਨ ਕਰਨ ਦੀ ਕਾਲ ਕੇਡਰ ਨੂੰ ਦੇ ਦਿੱਤੀ। ਇਹ ਕਾਲ ਹੈ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਪਿੰਡ ਗੰਭੀਰਪੁਰ ਵਿਖੇ ਪ੍ਰੋਟੈਸਟ ਕਰਕੇ ਭਰਤੀਆਂ ਪੂਰੀਆਂ ਕਰਨ ਵਿੱਚ ਤੇਜ਼ੀ ਲਿਆਉਣ ਲਈ ਸਰਕਾਰ ਨੂੰ ਮਜਬੂਰ ਕਰਨ ਦੀ। ਸੋ ਇਸ ਪ੍ਰੋਟੈਸਟ ਐਕਸ਼ਨ ਦਾ 16 ਦਸੰਬਰ ਨੂੰ ਗੰਭੀਰਪੁਰ ਵਿਖੇ ਕੀਤੇ ਜਾਣ ਦੀ ਕਾਲ ਦਾ ਸਰਕਾਰ ਤੇ ਤੇਜ਼ੀ ਨਾਲ ਅਸਰ ਦੇਖਣ ਨੂੰ ਮਿਲਿਆ ਹੈ। ਸਿੱਟੇ ਵਜੋਂ EWS category ਨਾਲ ਸੰਬੰਧਿਤ ਫਾਈਲ ਪਰਸੋਨਲ ਵਿਭਾਗ ਤੋਂ ਪਾਸ ਹੋ ਕੇ ਸਿੱਖਿਆ ਮੰਤਰੀ ਕੋਲ ਵੀ ਪਹੁੰਚ ਗਈ ਸੀ, ਜਿੱਥੋਂ ਇਸ ਨੂੰ ਹਰੀ ਝੰਡੀ ਦਿੰਦੇ ਹੋਏ ਐਜੂਕੇਸ਼ਨ ਸੈਕਟਰੀ ਕੋਲ ਵੀ ਫਾਈਲ ਪਹੁੰਚਾ ਦਿੱਤੀ ਗਈ ਹੈ। ਹੁਣ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਐਜੂਕੇਸ਼ਨ ਸੈਕਟਰੀ ਤੋਂ ਫਾਈਲ ਪਾਸ ਹੋ ਕੇ DPI ਦਫ਼ਤਰ ਪਹੁੰਚ ਗਈ ਹੈ ਜਾਂ ਫਿਰ ਪਹੁੰਚਣ ਵਾਲੀ ਹੈ। ਇਸ ਦੇ ਬਾਅਦ ਸਿਲੈਕਸ਼ਨ ਲਿਸਟ ਭਰਤੀ ਡਾਇਰੈਕਟੋਰੇਟ ਵੱਲੋਂ ਰਿਵਾਈਜ਼ ਕਰਕੇ ਵਿਦਹੈਲਡ ਕੈਂਡੀਡੇਟਸ ਨੂੰ ਵੀ ਸਟੇਸ਼ਨ ਚੁਆਇਸ ਜਲਦੀ ਹੀ ਕਰਵਾ ਦਿੱਤੀ ਜਾਵੇਗੀ। ਉਸ ਤੋਂ ਬਾਅਦ ਦਾ ਰਸਤਾ ਤਾਂ ਫਿਰ ਬਿਲਕੁਲ ਜੁਆਇਨਿੰਗ ਦਾ ਹੀ ਰਹਿ ਜਾਂਦਾ ਹੈ। ਜੁਆਇਨ ਕਰਵਾਉਣ ਲਈ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਪਹਿਲਾਂ ਹੀ ਐਲਾਨ ਕਰ ਚੁੱਕੇ ਹਨ ਤੇ ਉਹਨਾਂ ਨੇ ਸਿਰਫ 10 ਦਿਨਾਂ ਦਾ ਸਮਾਂ ਦੋਹਾਂ ਹੀ ਭਰਤੀਆਂ ਦੇ ਸਿਲੈਕਟਡ ਉਮੀਦਵਾਰਾਂ ਤੋਂ ਮੰਗਿਆ ਸੀ। ਇਸ ਲਈ ਹੁਣ ਦੋਵੇਂ ਹੀ ਭਰਤੀਆਂ ਦੇ ਸਿਲੈਕਟਡ ਕੈਂਡੀਡੇਟ ਦੀ ਜੁਆਇਨਿੰਗ ਇਸੇ ਮਹੀਨੇ, ਯਾਨੀ ਦਸੰਬਰ ਦੇ ਆਖਰੀ ਹਫ਼ਤੇ ਵਿੱਚ ਜਾਂ ਫਿਰ ਜਨਵਰੀ ਦੇ ਪਹਿਲੇ ਹਫ਼ਤੇ ਵਿੱਚ ਹੋ ਜਾਣ ਦੀ ਪ੍ਰਬਲ ਸੰਭਾਵਨਾ ਹੈ। ਦੋਵੇਂ ਹੀ ਭਰਤੀਆਂ ਸਿਮਲਟੇਨੀਅਸਲੀ ਪੂਰੀਆਂ ਹੋ ਜਾਣ ਦਾ ਰਸਤਾ ਪੱਧਰਾ ਹੋ ਜਾਣ ਨਾਲ ਸਾਂਝੇ ਮੋਰਚੇ ਦੀ ਇੱਕ ਵੱਡੀ ਤੇ ਸ਼ਾਨਦਾਰ ਪ੍ਰਾਪਤੀ ਹੋਵੇਗੀ ਤੇ ETT cadre ਲਈ ਖੁਸ਼ਖਬਰੀ ਵਾਲੀ ਗੱਲ ਹੋਵੇਗੀ। ਜਿੱਥੋਂ ਤੱਕ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬੀ ਪੇਪਰ ਏ ਸੰਬੰਧੀ COCP ਯਾਨੀ ਕੰਟੈਂਪਟ ਪਟੀਸ਼ਨ ਦੀ ਸੁਣਵਾਈ ਦੀ ਗੱਲ ਹੈ, ਉਸ ਦੀ ਸੁਣਵਾਈ 12 ਦਸੰਬਰ ਨੂੰ ਹੋਈ ਹੀ ਨਹੀਂ ਤੇ ਉਸ ਦੀ ਨੈਕਸਟ ਡੇਟ ਆਫ ਹੀਅਰਿੰਗ 14 ਫਰਵਰੀ 2025 ਪਾ ਦਿੱਤੀ ਗਈ ਹੈ। ਵੈਸੇ ਜ਼ਿਆਦਾਤਰ ਲੀਗਲ ਐਕਸਪਰਟਸ ਦਾ ਇਹੀ ਕਹਿਣਾ ਹੈ ਕਿ ਪੰਜਾਬੀ ਪੇਪਰ ਏ ਸੰਬੰਧੀ ਸਾਰੀਆਂ ਹੀ ਕੰਟੈਂਪਟ ਪਟੀਸ਼ਨਾਂ ਡਿਸਮਿਸ ਹੋ ਜਾਣਗੀਆਂ, ਕਿਉਂਕਿ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਦੋ ਕੰਟੈਂਪਟ ਪਟੀਸ਼ਨਾਂ ਤਾਂ ਪਹਿਲਾਂ ਹੀ ਡਿਸਮਿਸ ਕਰ ਦਿੱਤੀਆਂ ਗਈਆਂ ਹਨ। ਇਸ ਲਈ ਹੁਣ ਦੋਵੇਂ ਹੀ ਭਰਤੀਆਂ ਪੂਰੀਆਂ ਹੋਣ ਦਾ ਰਸਤਾ ਲਗਭਗ ਸਾਫ਼ ਹੋ ਚੁੱਕਿਆ ਹੈ। ਸ਼ਾਲਾ ਦੋਵੇਂ ਹੀ ਭਰਤੀਆਂ ਪੂਰੀਆਂ ਹੋਣ ਤੇ ਉਮੀਦਵਾਰ ਤੇ ਉਹਨਾਂ ਦੇ ਪਰਿਵਾਰਾਂ ਨੂੰ ਖੁਸ਼ਖਬਰੀ ਨਸੀਬ ਹੋਵੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।